ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੇ ਮੰਡੀ ਦੇ ਹਾਲਾਤ ਤੁਹਾਨੂੰ ਦਿਖਾਉਣੇ ਆ ਇਸ ਟਾਈਮ। ਦੇਖੋ ਜੀ, ਲੋਡਿੰਗ ਵੀ ਚੱਲੀ ਜਾਂਦੀ ਆ, ਚੜ੍ਹਾਈ ਭਰਾਈ ਵੀ ਦੇਖੋ ਚੱਲੀ ਜਾ ਰਹੀ ਆ ਦੇਖੋ ਜੀ। ਤੇ ਕੋਈ ਐਸੀ ਖਾਸ ਦਿੱਕਤ ਨਹੀਂ ਹੈਗੀ ਮੰਡੀ ਦੇ ਵਿੱਚ। ਤੇ ਗਰਮੀ ਪੈਣ ਦੇ ਕਾਰਨ ਜਿਹੜਾ ਮੋਇਸਚਰ ਵੀ ਸਹੀ ਆ ਰਿਹਾ। ਤੇ ਜੇ ਕਿਸੇ ਵੀਰ ਭਰਾ ਨੇ ਬਾਸਮਤੀ ਜਾਂ ਝੋਨਾ ਨਗਦ ਕੈਸ਼ ਤੇ ਵੇਚਣਾ ਹੋਵੇ, ਉਹ ਆਪਣੇ ਨਾਲ ਜਿਹੜਾ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਆਪਣੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਕਿਹੜਾ ਰੇਟ ਚੱਲਦਾ ਜੀ, ਕਿੱਥੋਂ ਕਿੱਥੋਂ ਆਪਣੇ ਕਿਸਾਨ ਭਰਾ ਜਾਂ ਜੋ ਵੀ ਆਪਣੀ ਜੋ ਵੀਡੀਓ ਦੇਖਦੇ ਆ, ਕਿੱਥੋਂ ਕਿੱਥੋਂ ਦੇਖਦੇ ਆ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਆ ਦੇਖੋ, ਲਿਫਟਿੰਗ ਹੋਈ ਜਾਂਦੀ ਹੈ ਜੀ, ਕੋਈ ਦਿੱਕਤ ਨਹੀਂ। ਦੇਖੋ ਫੜ ਵੀ ਜਿਹੜੇ ਸਾਰੇ ਖਾਲੀ ਹੋ ਰਹੇ ਆ, ਇੱਧਰ ਵੀ ਦੇਖੋ ਲਿਫਟਿੰਗ ਹੋ ਰਹੀ ਆ, ਕੋਈ ਐਸੀ ਖਾਸ ਗੱਲ ਨਹੀਂ, ਕੋਈ ਦਿੱਕਤ ਨਹੀਂ ਆ ਰਹੀ, ਪਰੇਸ਼ਾਨੀ ਨਹੀਂ ਹੈਗੀ। ਤੇ ਸਾਰੀ ਸਹੂਲਤਾਂ ਦੇਖੋ ਜੀ। ਤੇ ਆ ਦੇਖੋ ਜੀ, ਰਸਤੇ ਵੀ ਬਿਲਕੁਲ ਖੁੱਲੇ ਆ। ਦੇਖੋ ਇੱਧਰ ਬਿਲਕੁਲ ਖੁੱਲੇ ਰਸਤੇ ਆ, ਕੋਈ ਐਡਾ ਰਸ਼ ਜਾਂ ਭੀੜ ਭੜੱਕੇ ਵਾਲੀ ਕੋਈ ਗੱਲਬਾਤ ਹੈ ਨਹੀਂ ਗੀ। ਦੇਖੋ ਇੱਧਰ ਪੱਖਾ ਲੱਗੀ ਜਾਂਦਾ, ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਜਿਹੜਾ ਕੰਡਾ ਵੀ ਚੱਲੀ ਜਾਂਦਾ ਹੁਣ ਨਾਲ ਦੀ ਨਾਲ। ਦੇਖੋ ਕੋਈ ਬਾਹਲੀਆਂ ਢੇਰੀਆਂ ਹੈ ਨਹੀਂ ਜੀ, ਬਸ ਕੋਈ ਵਿਰਲੇ ਵਿਰਲੇ ਕਿਸਾਨ ਦਾ ਜਿਹੜਾ ਝੋਨਾ ਪਿਆ। ਤੇ ਬਾਸਮਤੀ ਦੀ ਬਈ ਜਿਹੜੀ ਬੋਲੀ ਗਿਆਰਾਂ ਵਜੇ ਹੁੰਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਤੇ ਜੇ ਬਾਸਮਤੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਜੀ ਬਾਸਮਤੀ ਦੇ ਰੇਟ ਇਸ ਟਾਈਮ ਅਠਾਈ ਸੌ ਤੋਂ ਲੈ ਕੇ ਜੀ ਤੇ ਬੱਤੀ ਸੌ ਤੱਕ ਹੈਗੇ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੇ ਰੇਟ ਜੀ। ਪੰਦਰਾਂ ਜ਼ੀਰੋ ਨੌ, ਅਠਾਰਾਂ ਸੰਤਾਲੀ ਹੋਵੇ, ਚੌਦਾਂ ਜ਼ੀਰੋ ਇੱਕ ਹੋਵੇ, ਕੋਈ ਵੀ ਹੋਵੇ। ਤੇ ਜਿਹੜੀ ਚੌਦਾਂ ਜ਼ੀਰੋ ਇੱਕ ਆ ਜੀ ਮੁੱਛਲ ਬਾਸਮਤੀ, ਉਹ ਕੱਲ੍ਹ ਵਿਕੀ ਹੈ ਜੀ ਸਾਢੇ ਬੱਤੀ ਸੌ ਤੱਕ ਵਿਕੀ ਹੈ ਜੀ ਤੇ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਇਧਰ ਦੇਖੋ ਜੀ, ਸਾਹਮਣੇ ਦੇਖੋ ਪੱਖਾ ਲੱਗੀ ਜਾਂਦਾ ਤੇ ਨਾਲ ਦੀ ਨਾਲ ਹੀ ਜਿਹੜਾ ਚੜ੍ਹਾਈ ਭਰਾਈ ਹੋ ਰਹੀ ਆ, ਤਲਾਈ ਵੀ ਹੋ ਰਹੀ ਆ ਤੇ ਇੱਧਰ ਗੱਡੀਆਂ ਲੋਡ ਹੋ ਰਹੀਆਂ। ਦੇਖੋ ਜੀ, ਕੋਈ ਐਡਾ ਕੋਈ ਖਾਸ ਜ਼ਿਆਦਾ ਰਸ਼ ਵਾਲੀ ਗੱਲ ਹੈ ਨਹੀਂ, ਗੱਲਬਾਤ ਹੈ ਨਹੀਂ ਗੀ। ਤੇ ਵਧੀਆ ਕਿਸਾਨ ਭਰਾ ਸ਼ਾਮ ਨੂੰ ਆਪਾਂ ਆਪਦਾ ਘਰੇ ਜਾ ਸਕਦਾ। ਜੇ ਕੋਈ ਇੱਕ ਅੱਧੀ ਟਰਾਲੀ ਵਾਲਾ ਕਿਸਾਨ ਆ, ਉਹਨੂੰ ਤਾਂ ਨਾਲ ਦੀ ਨਾਲ ਹੀ ਆਪਾਂ ਜੀ ਵਿਹਲਾ ਕਰ ਦਿੰਦੇ ਆ। ਤੇ ਦੇਖੋ ਇਧਰ ਰਾਸਤੇ ਬਿਲਕੁਲ ਖੁੱਲੇ ਆ, ਕੋਈ ਅੱਜ ਹੈ ਨਹੀਂ ਗੱਲਬਾਤ। ਅੱਜ ਐਤਵਾਰ ਦਾ ਦਿਨ ਆ ਤੇ ਛੱਬੀ ਤਰੀਕ ਆ ਜੀ ਅੱਜ, ਛੱਬੀ ਅਕਤੂਬਰ ਦੋ ਹਜ਼ਾਰ ਪੱਚੀ, ਕੋਟਕਪੂਰਾ ਮੰਡੀ ਹੈ ਜੀ। ਤੇ ਮਿਲਦੇ ਹਾਂ ਆਪਾਂ ਨਵੀਂ ਅਪਡੇਟ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤੇ ਬਸ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਦਿੱਤੇ ਹੋਏ ਨੰਬਰ ਤੇ ਜ਼ਰੂਰ ਜਿਹੜਾ ਸੰਪਰਕ ਕਰੋ ਜੀ। ਤੇ ਸਕਰੀਨ ਤੇ ਦਿੱਤਾ ਹੋਇਆ ਆਪਣਾ ਨੰਬਰ ਆ ਜੀ। ਤੇ ਜੇ ਕਿਸੇ ਵੀਰ ਭਰਾ ਨੇ ਬਾਸਮਤੀ ਜਾਂ ਝੋਨਾ ਨਗਦ ਕੈਸ਼ ਤੇ ਵੇਚਣਾ ਹੋਵੇ ਜਾਂ ਕਣਕ, ਤਾਂ ਆਪਣੇ ਨਾਲ ਜਿਹੜਾ ਸੰਪਰਕ ਕਰ ਸਕਦੇ ਜੀ। ਤੇ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ ਜੀ ਅੱਜ ਲਈ। ਤੇ ਬਾਕੀ ਬਾਈ ਜੀ, ਐਤਵਾਰ ਨੂੰ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਦੀ ਬੋਲੀ ਨਹੀਂ ਲੱਗਦੀ, ਪਰ ਫਿਰ ਵੀ ਜਿਹੜੀ ਬਾਸਮਤੀ ਹੈ ਬਿਨਾਂ ਬੋਲੀ ਤੋਂ ਆਪਾਂ ਜਿਹੜਾ ਭਾਅ ਰੱਖ ਦਈਦਾ ਜੀ, ਲਾ ਦਈਦਾ, ਤੇ ਬਿਨਾਂ ਬੋਲੀ ਤੋਂ ਵੀ ਬਾਸਮਤੀ ਵਿਕ ਜਾਂਦੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ।